ਇਹਦੇ ਬੇਟੇ ਦਾ ਨਾਮ ਹਕਮ ਹੈ ਕੀ ਬਾਤ ਹੈ ਗੁਰਤੀ ਗੁਰਤੀ ਮੈ ਦੱਤੀ ਹੈ ਵਾਹ ਇੱਕ ਦੀ ਜੁਰਤ ਨਾਲ ਫੈਸਲੇ ਕਰੀ ਦੇ ਉੱਤੋਂ ਰੱਬ ਦੀ ਨਿਗਾਹ ਵੀ ਮਿਹਰਬਾਨ ਚਾਹੀਦੀ ਸਰਾਂ ਤੇ ਅਸਮਾਨ ਤੇ ਨਹੀਂ ਹੁੰਦੀਆਂ ਲੜਾਈਆਂ ਆਪਣੇ ਵੀ ਟੌਲਿਆਂ ਚ ਜੋਰ ਚਾਹੀਦਾ ਬੋਲੇ ਈਸ਼ੋ ਨਿਹਾਲ ਹਾਂਜੀ ਹੁਕਮ ਮਾਨ ਸਰ ਤੇਰਾ ਆ ਗਿਆ ਤੂੰ ਮਾਨ ਸਰ ਉਹਦੇ ਚਾਚਾ ਜੀ ਉਹਨੇ ਪਹਿਲਾ ਟਰਾਈਲੋਗ ਬੋਲਿਆ ਨਾ ਉਹ ਤੋਂ ਹੀ ਦਿਲ ਜਿੱਤ ਲਿਆ ਸੀਗਾ ਮਤਲਬ ਫਿਲਮ ਉਹ ਤੋਂ ਲੱਗੇ ਸੀ ਵੀ ਯਾਰ ਇਹ ਤਾਂ ਦਿਲ ਕਸ਼ ਕਰਨ ਵਾਲੀ ਹੈ ਜੀ ਦੇਖੋ ਹਰਦੀਪ ਬਹੁਤ ਅੱਛਾ ਆਰਟਿਸਟ ਹੈ ਔਰ ਇਹ ਸਾਡੇ ਨਾਲ ਹਾਸ਼ਰ ਵੇਲੇ ਤੋਂ ਜੁੜੇ ਹੋਇਆ ਆਮ ਤੌਰ ਤੇ ਜਦੋਂ ਵਿਆਹ ਜਾਂਦਾ ਇਹਨੂੰ ਲੋਕ ਬੱਬੂ ਦਾ ਚਾਚਾ ਹੀ ਆਖਦੇ ਨੇ ਇਹ ਸਾਡਾ ਬੜਾ ਪੁਰਾਣਾ ਸੱਜਣ ਵੀ ਹੈ ਔਰ ਅਦਾਕਾਰ ਕਮਾਲ ਹੈ ਇਹਦੇ 'ਚ ਕੋਈ ਸ਼ੱਕ ਨਹੀਂ ਔਰ ਪੰਜਾਬੀ ਇੰਡਸਟਰੀ ਨੂੰ ਸੱਚੀਓ ਜਿਹੜੇ ਥੀਏਟਰ ਵਾਲੇ ਆਰਟਿਸਟਾਂ ਦੀ ਲੋੜ ਹੈ। ਉਹ ਅਸੀਂ ਪਿਛਲੀ ਫਿਲਮ ਚ ਵੀ ਸਾਡੀ ਇਹ ਕੋਸ਼ਿਸ਼ ਸੀ ਉਹ ਵਿਖੇ ਚ ਵੀ ਕਿ ਕੋਸ਼ਿਸ਼ ਇਹ ਹੀ ਹੈ ਕਿ ਥੀਏਟਰ ਵਾਲੇ ਮੁੰਡੇ ਕੁੜੀਆਂ ਨੂੰ ਕੰਮ ਮਿਲੇ ਔਰ ਨਵੇਂ-ਨਵੇਂ ਬੱਚੇ ਆ ਕੇ ਆਉਣ। ਤਾਂ ਇੰਡਸਟਰੀ ਜ਼ਿਆਦਾ grows। ਯਾਰ ਸਾਡੀ ਘਰ ਦੀ ਫਿਲਮ ਮੈਂ ਤੈਨੂੰ ਪੁੱਛਦਾ ਕਿਵੇਂ ਲੱਗੀ? ਬਹੁਤ ਵਧੀਆ ਲੱਗੀ। ਆ ਗੱਲ ਕਰਦੇ ਮੈਂ ਅਗਲੀ ਰਿਪਾਇਰ ਆ ਕੇ ਵੇਖਣੀ ਆ। ਅੱਜ ਤੁਹਾਨੂੰ ਉਧਰ ਹੋ ਗਈ ਹੈ। ਹੁਣ ਫੈਮਿਲੀ ਨਾਲ ਹੋਣਾ ਫਿਲਮ ਅੱਛੀ ਹੈ। ਦੇਖੋ ਫਿਲਮ ਦੇ ਅਲੱਗ ਇੱਕ ਆ ਹੁੰਦਾ ਕੋਈ ਦਾ ਜੋੜੇ ਮੈਨੂੰ ਕਿ ਕਦੇ ਮਲਾਇਆ ਨਾ ਕਰੋ ਫਿਲਮਾਂ ਨੂੰ ਹਰ ਫਿਲਮ ਦਾ ਇੱਕ ਜਨਰ ਹੁੰਦਾ ਹੈ ਇੱਕ ਕਾਮੇਡੀ ਹੈ ਕੋਈ ਰੋਮੇਡੀ ਹੈ ਕੋਈ ਰੋਮਾਂਟਿਕ ਆਊਟ ਐਂਡ ਆਊਟ ਹੈ ਕੋਈ ਐਕਸ਼ਨ ਮੂਵੀ ਹੈ ਇਸ ਫਿਲਮ ਦੇ ਜਿਹੜੇ ਡਾਇਰੈਕਟਰ ਸਾਹਿਬ ਆ ਜਿਹੜਾ ਉਹਨਾਂ ਦਾ ਜਨਰ ਹੈ ਨਾ ਉਹ ਬੜਾ ਪਿਆਰ ਵਾਲਾ ਹੈ ਬਹੁਤ ਜਿੱਦਾਂ ਪਰਿਵਾਰਕ ਜਿੱਦਾਂ ਹੁੰਦਾ ਨਾ ਉਤਾਂ ਦੀ ਇਹ ਫਿਲਮ ਹੈ ਇਹਨੂੰ ਇਸ ਨਜ਼ਰੀਏ ਨਾਲ ਦੇਖਣਾ ਹੈ ਉਹ ਕੋਈ ਹੋਰ ਦੇਖ ਕੇ ਉਹਦੇ ਚ ਨਾਲ ਮਿਕਸ ਨਾ ਕਰਿਆ ਕਰੋ ਮਨਸੋ ਮੇਰੇ ਦਾ ਵੱਡੇ ਭਰਾ ਵਾਲਾ ਹੱਕ ਇਹਦਾ ਹੋ ਗਿਆ ਜੀ ਅੱਜ ਤੁਸੀਂ ਨਾਲ-ਨਾਲ ਹੀ ਸੀਗੇ ਪ੍ਰਮੋਸ਼ਨ ਦੌਰਾਨ ਵੀ ਅੱਜ ਵੀ ਗੁਰੂ ਨਾਮਾ ਤੁਸੀਂ ਹਮੇਸ਼ਾ ਕਹਿੰਦੇ ਸੀ ਛੋਟਾ ਭਰਾ ਹੈ ਮੇਰਾ ਇਹ ਮਤਲਬ ਜ਼ਰੂਰੀ ਵੀ ਹੈ ਵੀ ਵੱਡੇ ਨੂੰ ਵੱਡੇ ਲੱਗੇ ਚੱਲਦੇ ਨਹੀਂ ਨਹੀਂ ਮੈਂ ਸਾਰਿਆਂ ਦੇ ਨਾਲ ਐਂਕੂ ਬਦੇ ਵੀ ਕੋਈ ਵੀ ਲੋੜ ਹੋਵੇ ਅਸੀਂ ਹੱਕ ਹਮੇਸ਼ਾ ਹੀ ਹਾਜ਼ਰ ਹਾਂ ਨਵੇਂ ਅੰਦਰ ਮੈਂ ਤਾਂ ਅਸੀਂ ਕੋਸ਼ਿਸ਼ ਹੈ ਕਿ ਹਮੇਸ਼ਾ ਪ੍ਰਮੋਟ ਕਰਦੇ ਇਹ ਤਾਂ ਸਾਡਾ ਪਰਿਵਾਰ ਹੈ ਉਦਾਂ ਵੀ ਕੋਈ ਨਵਾਂ ਹੋਵੇ ਅਸੀਂ ਹਮੇਸ਼ਾ ਉਹਨੂੰ ਪ੍ਰਮੋਟ ਕਰਾਂਗੇ ਸਭ ਦੀ ਮਦਦ ਕਰਾਂਗੇ ਔਰ ਮੈਂ ਨਿੱਜੀ ਤੌਰ ਤੇ ਜਿਹੜੀਆਂ ਇੰਡਸਟਰੀ ਚ ਲੌਬੀਆਂ ਲੂਬੀਆਂ ਜਿਹਾ ਹੁੰਦੀਆਂ ਮੈਂ ਜਮੇ ਖਿਲਾਫ ਔਰ ਬਿਲਕੁਲ ਜਦ ਤੱਕ ਅਸੀਂ ਕੰਮ ਕਰਾਂਗੇ ਇਸ ਤਰ੍ਹਾਂ ਦੀ ਕੋਈ ਲੋਬੀ ਲੋਬੀ ਜੀ ਨਾ ਬਣਾਵਾਂਗੇ ਨਾ ਵੜਨ ਦਵਾਂਗੇ ਹਰ ਬੱਚੇ ਨੂੰ ਹੱਕ ਹੈ ਹਰ ਬੰਦੇ ਦਾ ਰਾਈਟ ਹੈ ਕਿ ਜੇ ਉਹ ਅੱਛਾ ਕੰਮ ਕਰਦਾ ਉਹਨੂੰ ਪਲੇਟਫਾਰਮ ਮਿਲੇ ਔਰ ਤੁਸੀਂ ਵੀ ਇਹ ਨਾ ਦੇਖਿਆ ਕਰੋ ਜਿਹੜਾ ਮਸ਼ਹੂਰ ਆ ਉਹਦੇ ਮੂਰੇ ਕੈਮਰੇ ਕਰ ਦਿੰਦੇ ਹੋ ਜਿਹੜਾ ਵਿਚਾਰਾ ਨਵਾਂ ਉਹਦੇ ਮੂਰੇ ਕਰਿਆ ਕਰੋ ਕੈਮਰਾ ਸਭ ਤੋਂ ਪਹਿਲਾਂ ਕਿਉਂਕਿ ਉਹਦਾ ਦਿਲ ਟੁੱਟ ਜਾਂਦਾ ਜਦੋਂ ਕੋਈ ਨਵਾਂ ਬੱਚਾ ਇੱਕ ਵਾਰੀ ਆਉਂਦੇ ਤੁਸੀਂ ਉਹਨੂੰ ਨਹੀਂ ਪਛਾਣਦੇ ਜਾਨਤ ਦੇ ਪੈਸੇ ਹੁੰਨੇ ਸੜਦੇ ਹੋਂਤੀ ਰਹਿੰਦੇ ਹੋ ਤਾਂ ਪਹਿਲਾਂ ਉਹਨਾਂ ਨੂੰ ਕਰਿਆ ਕਰੋ ਬਾਕੀ ਬਾਅਦ ਸਾਹਮਣੇ ਮਾਤਾ ਸਾਹਿਬ ਜੀ ਵੈਸੀ ਇਦਾਂ ਹੈ ਇਹ ਇਦਾਂ ਹੀ ਜੈਮ ਹੈ ਜੈਮ ਹੈ ਇਹ ਨਿੱਜੀ ਜ਼ਿੰਦਗੀ ਦੇ ਬੀਟਰ ਹਾਂ ਜੀ ਤੁਹਾਡੀ ਕੋਈ ਮੁਕੋਤ ਨਹੀਂ ਜਾਏ ਉਹ ਮੇਰਾ ਆਪਣਾ ਭਤੀਜਾ ਖੜਾ ਫਿਰ ਜੀ ਸਰ ਜੀ ਸਰ ਸ਼ਾਨਦਾਰ ਫਿਲਮ ਚਲਾਉਂਦੇ ਪੰਜਾਬ ਦੇ ਸਾਡਾ ਪੰਜਾਬ ਹੈ ਨਾ ਚੜਦਾ ਨਾ ਲੈਂਦਾ ਇੱਕੋ ਪੰਜਾਬ ਹੈ ਸ਼ੇਰ ਪੰਜਾਬ ਰਣਜੀਤ ਸਿੰਘ ਦਾ ਔਰ ਜ਼ੋਰਦਾਰ ਤਾੜੀ ਮਾਰੋ ਮਹਾਰਾਜਾ ਰਣਜੀਤ ਸਿੰਘ ਦੇ ਆਪਲੇ ਕੋਈ ਸ਼ੈਰੋ ਸ਼ਰੀਬ ਕੁਮਾਰ ਦੇ ਨਾਲ ਉਹ ਗਾਇਆ ਸੀ ਹਾਸ਼ਿਰ ਚ ਗਾਣਾ ਚੰਡੀਗੜ੍ਹ ਬੋਲੀ ਪਈ ਦੀ ਨੱਚੂਗਾ ਲਾਹੌਰ ਸਾਰਾ ਜ਼ਰੂਰ ਸੁਣੋ ਅੱਜ ਕਈ ਵਾਰੀ ਪਤਾ ਨਹੀਂ ਸੁਣਨ ਦਾ ਲੇਟ ਹੋ ਜਾਂਦਾ ਗੁਰੂ ਭਾਈ ਅੱਧਾ ਦੂਜਾ ਪਾਰਟੀ ਰਿਕੀ ਜਾਂਦੇ ਆ ਜੀ ਆ ਗਿਆ ਤਿਆਰੀ ਕੋਈ ਨਹੀਂ ਕੋਈ ਨਹੀਂ ਕੋਈ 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 ਮਿਲੋ ਉਹ ਮਾ ਕਾਕਾ ਕਾਕਾ ਕੋਈ ਨਹੀਂ ਕੋਈ ਨਹੀਂ ਉਹ ਚਤਤੋਰੀਆ ਅਸੀਂ ਗੁਰੂ ਜੀ ਸਾਡ ਲੈਣਾ ਸੀ ਜੀ ਫਿਲਮ ਬਹੁਤ ਸੋਹਣੀ ਆ ਸ਼ੁਕਰ ਆ ਬਾਂਦਰ ਲੰਡਾ ਹੋਣ ਤੋਂ ਬਚ ਗਿਆ ਅਰੇ ਬਾਂਦਰ ਲੰਡਾ ਉਹ ਲੜਾਈ ਗਿਆ ਬਾਂ ਲੰਡਾ ਲੰਡਾ ਬਾਂਦਰ ਵੀ ਤਾਂ ਬੰਦ ਰਹੀ ਆ ਇਹ ਮਾਂਚੀ ਪੁਰਾਣਾ ਹੁਣੀ ਵੀ ਆਏ ਹੋਏ ਨੇ ਸਾਰੀ ਇੰਡਸਟਰੀ ਜਿਹੜੀ ਹੈ ਗੁਰੂ ਨੂੰ ਬੜੀ ਮੁਹੱਬਤ ਕਰਦੀ ਹੈ ਬੜਾ ਇੱਕ ਤੇ ਅਦਰਬ ਦੇ ਵਿੱਚ ਬਹੁਤ ਹੈ ਸੋ ਬੜਾ ਅੱਛਾ ਸ਼ੇਅਰ ਹੈ ਕਿ ਅਦਬ ਪਹਿਲਾ ਕਰੀਨਾ ਹੈ ਮੁਹੱਬਤ ਕੇ ਕਰੀਨਾ ਹੋਵੇ ਔਰ ਇਹ ਬੜਾ ਬਾਅਦਬ ਕਲਾਕਾਰ ਹੈ ਔਰ ਅੱਛਾ ਆਰਟਿਸਟ ਹੈ ਤੁਸੀਂ ਦੇਖਿਆ ਇਹਨੇ ਪੂਰਤੀ ਤਹਿਮਾਂਜੀ ਵੋ ਡੂ ਵਾਂਟ ਟੂ ਸੇ ਸੋਰੀ ਮੈਂ ਪਹਿਲੀ ਵਾਰੀ ਅੱਜ ਨਰਵਸ ਹੋ ਰਹੀ ਹਾਂ ਕਿਉਂਕਿ ਮੈਂ ਹਮੇਸ਼ਾ ਕਹਿੰਦੀ ਹਾਂ ਮੈਂ ਇਨਾ ਤੋ ਸਿੱਖਿਆ ਕਿਉਂਕਿ ਮੈਂ ਮੈਨਾਂ ਨੇ ਮੈਨੂੰ ਐਜ਼ ਅ ਕੰਟੈਸਟੈਂਟ ਜਜ ਕੀਤਾ ਹੈ ਨਾ ਸੋ ਬਾਕੀ ਆ ਫਿਲਮ ਬਹੁਤ ਵਧੀਆ ਸੀਗੀ ਬਿਊਟੀਫੁਲੀ ਸ਼ਾਟ ਐਂਡ ਗੁਰੂ ਜੀ ਐਕਟ ਬਹੁਤ ਵਧੀਆ ਜੀ ਤੇ ਬਾਕੀ 올 द बेस्ट ਬਹੁਤ ਵਧੀਆ ਵਧੀਆ ਮਤਲਬ ਆਡੀਅנס ਪਸੰਦ ਕਰ ਰਹੇ ਜੀ ਤੁਸੀਂ ਹਮੇਸ਼ਾ ਕਹਿੰਦੇ ਹੋ ਵੀ ਮਾਰਦਾ ਮੇਰੇ ਵੱਡੇ ਭਰਾ ਨੇ ਹਾਂ ਨਾ ਤੁਸੀਂ ਕਹਿੰਦੇ ਹੋ ਵੀ ਮੈਂ ਉਹਦੇ ਸਾਹਮਣੇ ਵੀ ਨਰਬਦ ਵੀ ਹੋ ਜਾਂਦੀ ਆ ਇਹਨਾਂ ਦੇ ਵੱਡੇ ਬਣ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕੀ ਇਹਨਾਂ ਨੂੰ ਛੋੜ ਕੇ ਚੱਲਣ ਦੀ ਉਹ ਛੋਟਿਆਂ ਨੂੰ ਨਾਲ ਲੈ ਕੇ ਚੱਲੂੰਗੀ ਆ ਵੀ ਤੁਸੀਂ ਦੇਖੀ ਇਹਨਾਂ ਦੇ ਵਿੱਚ ਅਸੀਂ ਫਾਲੋ ਕਰਦੇ ਹਾਂ ਬਸ ਜਿਵੇਂ ਕਹਿੰਦੇ ਆ ਅਸੀਂ ਉਵੇਂ ਮੰਨ ਲੈਂਦੇ ਆ ਕਦੇ ਹੁਕਮ ਕਰਦੇ ਸੌਰੀ ਕਿਵੇਂ ਕਰਦੇ ਮਾਨਸਾ ਮਤਲਬ ਯਾਰ ਇਹ ਕਰਵਾ ਬੱਚੇ ਇੱਦਾਂ ਕਰਵਾਇਆ ਆਪਾਂ ਤੁਸੀਂ ਆਪਣੇ ਮੰਮੀ ਡੈਡੀ ਦੀ ਮੰਨਦੇ ਹੋ ਜੀ ਜੀ ਬਸ ਫਿਰ ਆਹ ਥੈਂਕ ਯੂ ਮਾਈ ਗਰਲ ਥੈਂਕ ਯੂ ਸਰ ਆ ਮੱਖਣ ਬਰਾਡ ਮੱਖਣ ਬਰਾਡ ਜਿਹੜਾ ਹੈ ਬੜੀ دیر ਵਿੱਚੋ ਅੱਜ ਅਸੀਂ ਮਿਲਿਆ ਬਾਜੀ ਆਓ ਸਸੀ ਗਾਲ ਜੀ ਸਾਰਿਆਂ ਨੂੰ ਤੇ ਅੱਜ ਆਪਾਂ ਸ਼ਾਹ ਕੋਟ ਲਈ ਕਿੱਥੇ ਆਈ ਸੀ ਪੂਰੇ ਪ੍ਰੀਮੀਅਰ ਤੇ ਸਾਰਿਆਂ ਨੂੰ ਪਤਾ ਆਪਾਂ ਸਾਰਿਆਂ ਨੇ ਦੇਖਿਆ ਬਹੁਤ ਵਧੀਆ ਕਨਸੈਪਟ ਸੀ ਮੁਹੱਬਤੀ ਕਹਾਣੀ ਸੀ ਕਿ ਸਭ ਤੋਂ ਜਿਹੜੀ ਮੈਨੂੰ ਖਾਸ ਗੱਲ ਲੱਗੀ ਜਿੱਥੇ ਗੁਰੂ ਰੰਧਾਵੇ ਨੇ ਆਪਣਾ کردار ਪੂਰਾ ਨਵਾਇਆ ਉੱਥੇ ਜਿਹੜੇ ਕੂੜੇ ਅੜੇ ਵਾਲੀ ਕਹਾਣੀ ਸ਼ਾਹਫੋਟ ਵਿੱਚ ਇਦਾਂ ਦਿਖਾਈ ਉਹਦੇ ਲਈ ਤਾੜੀਆਂ ਲਾ ਦਿਓ ਇੱਕ ਸੋ ਤਾੜੀ ਨਹੀਂ ਲੱਗੀ ਪੰਜਾਬੀ ਪੰਜਾਬੀ ਕਰਦੇ ਰਹੇ ਨੇ ਤੇ ਹੁਣ ਇੱਕ ਵਾਰੀ ਤਾੜੀ ਲਾ ਦਿਓ ਠੋਕ ਕੇ ਜਿੰਦੇ ਵੀ ਲਾ ਕੇ ਖੜੇ ਸੋ ਗੁੱਡ ਲੱਕ ਸਾਰੀ ਟੀਮ ਲਈ ਗੁਰੂ ਰੰਦਾਵਾ ਤੇ ਸ਼ਾਹਕੋਟ ਦੀ ਸਾਰੀ ਟੀਮ ਜਿੰਦਾਬਾਦ ਪੰਜਾਬ ਜਿੰਦਾਬਾਦ ਜੀ ਗੁਰੂਬਾਈ ਜੀ ਆਂਦੇ ਵਿੱਚ ਨਾ ਆਲੀ ਯਾਰਾਂ ਦੇ ਸਿਰਾਂ ਤੇ ਹਥਿਆਰਾਂ ਦੇ ਸਿਰਾਂ ਤੇ ਜਿੱਤ ਇਹ ਮਦਾਨ ਤਲਵਾਰਾਂ ਦੇ ਸਿਰਾਂ ਤੇ ਹਿੱਕ ਦੀ ਜੁਰਤ ਨਾਲ ਫੈਸਲੇ ਕਰੀਦੇ ਉੱਤੋਂ ਰੱਬ ਦੀ ਨਿਗਾਹ ਵੀ ਮਿਹਰਬਾਨ ਚਾਹੀਦੀ ਉਹ ਘੇਰਾਂ ਦੇ ਅਸਰਾ ਤੇ ਨਹੀਂ ਹੁੰਦੀਆਂ ਲੜਾਈਆਂ ਆਪਣੇ ਵੀ ਡੌਲਿਆਂ 'ਚ ਮਾਨ ਸਾਹਿਬ ਘੇਰਾਂ ਦੇ ਅਸਰਾ ਤੇ ਨਹੀਂ ਹੁੰਦੀਆਂ ਲੜਾਈਆਂ ਆਪਣੇ ਵੀ ਡੌਲਿਆਂ 'ਚ ਜੋਰ ਚਾਹੀਦਾ ਮਾਨ ਸਾਹਿਬ ਉਹ ਪਿੱਛੇ ਮੈਨੂੰ ਕਹਿ ਰਹੇ ਕਈ ਜਣੇ ਵੀ ਕਹਿੰਦਾ ਜੀ ਬਖਸ਼ਣ ਸਾਹਿਬ ਨੂੰ ਵੀ ਲੈ ਲੈ ਜਾਵੇ ਕਿੱਥੋਂ ਤੇ ਜੋੜੀ ਓਹ ਘੜ ਯਾਰ ਅੱਜਾ ਪੁਰਾਣਾ ਮੇਲ ਮੇਲ ਨਹੀਂ ਹੁੰਦਾ ਅਸੀਂ ਕਈ ਵਾਰੀ ਖੱਬੇ ਸੱਜੇ ਕੰਮ ਚੱਲਣਾ ਪਰ ਸਾਡੀ ਸਾਹਜ ਬੜੀ ਪੁਰਾਣੀ ਹੈ ਮੱਖਣ ਮੈਂ ਤੇ ਚੀਮਾ ਸਾਡੀ ਬੜੀ ਪੁਰਾਣੀ ਸਾਂਝ ਹੈ ਇਹ ਤਾਂ ਅੱਜ ਕੱਲ੍ਹ ਰਿਵਾਜ ਚੱਲੇ ਇੱਕ ਦੂਜੇ ਨੂੰ ਨਿੰਦਣ ਦਾ ਭੰਡਣ ਦਾ ਇੱਕ ਦੂਜੇ ਲਈ ਲੜਨ ਪੜਨ ਦਾ ਇਹ ਜਿਹੜੀ ਪਹਿਲੀ ਪੀ ਤੋਂ ਪਹਿਲਾਂ ਪੁਰਾਣਾ ਆਰਟਿਸਟਾਂ ਉਹਨਾਂ 'ਚ ਬਹੁਤ ਪਿਆਰ ਸਤਿਕਾਰ ਅੱਜ ਵੀ ਉਵੇਂ ਹੀ ਪਰਿਵਾਰਾਂ ਚ ਹੈ ਇਹਦੇ ਬੇਟੇ ਦਾ ਨਾਮ ਇਕਮ ਹੈ ਕੀ ਬਾਤ ਹੈ ਗੁਰਤੀ ਗੁਰਤੀ ਬਹਿ ਦਤੀ ਹੈ ਵਾਹ ਤੋ ਸਾਡੇ ਤਾਂ ਬਰੇ ਪੁਰਾਣੇ ਸਾਰਿਆਂ ਦੇ ਰਿਸ਼ਤੇ ਅੱਛੇ ਐ ਔਰ ਸਦਾ ਹੀ ਇਹਦੇ ਰਹਨੇ ਸਤਕਾਰ ਬਹੁਤ ਹੈ ਕਰੋ ਆਪਦੇ ਤੋਂ ਪਹਿਲਾਂ ਦੋਸਤ ਨੂੰ ਸਮਝੀ ਲੇ بس یہی وجہ ਵੀ ਇੱਕ ਦੂਜੇ ਲਈ ਖੜਜਣੇ ਆ। ਬੱਸ ਦੇਖਦੇ ਚੋਹੇ ਸਭ ਦਾ ਸਿਰ ਮੇ ਤੇ ਆ ਦੇ ਅੱਜ ਤੁਸੀਂ ਟ੍ਰਾਇਲ ਦੇਖਿਆ ਕੱਲੂ ਪਰਿਵਾਰਾਂ ਨਾਲ ਫਿਲਮ ਦੇਖਣ ਆਉਣ ਜ਼ਰੂਰ ਤੈਨੂੰ ਤਾਂ ਚੈੱਕ ਕਰਨਾ ਮੈਂ ਚਲੋ ਥੈਂਕ ਯੂ ਥੈਂਕ ਯੂ ਮਨਪ੍ਰੀਤ ਪਹਿਲੀ ਜਿਹੜੀ ਫਿਲਮ ਹੈ 1 ਮਿੰਟ ਇਹਦੀ ਫਿਲਮ ਪਹਿਲੀ ਹੈ ਇਹਨੇ ਕਾਮੇਡੀ ਦੇ ਵਿੱਚ ਬਹੁਤ ਮਹਚਾਨੀ ਦੋ ਲਾਈਨਾਂ ਜ਼ਰੂਰ ਮਾਰੀ ਥੈਂਕ ਯੂ ਸੋ ਮੱਚ ਪਹਿਲੇ ਤੇ ਮੈਨੂੰ ਤਾਂ ਸਾਰਾ ਕੁਝ ਕਰਨਾ ਨਹੀਂ ਆਉਂਦਾ ਮੇਰਾ ਪਹਿਲਾ ਐਕਸਪੀਰੀਅੰਸ ਆ ਮੈਂ ਪਹਿਲੀ ਫਿਲਮ ਕੀਤੀ ਐ ਬਟ ਮੈਂ ਥੈਂਕਸ ਕਰਦਾ ਪੂਰੀ ਟੀਮ ਦਾ ਗੁਰੂ ਭਾਈ ਉਹਨਾਂ ਦਾ ਜਿਨ੍ਹਾਂ ਨੇ ਮੈਨੂੰ ਮਤਲਬ ਇਹਨਾਂ ਨੂੰ ਪਤਾ ਨਹੀਂ ਕੀ ਦਿਖਿਆ ਵਿੱਚ ਮੈਨੂੰ ਨਹੀਂ ਪਤਾ ਤੇ ਬਾਹਰੋਂ ਦੇਖਦਾ ਤੇ ਬਹੁਤ ਟੈਲੈਂਟ ਨੇ ਭਾਈ ਸਕਰੀਨ ਤੇ ਵੀ ਸਾਰਿਆਂ ਨੂੰ ਦਿਖਿਆ ਤੇ ਇਦਾਂ ਸਪੋਰਟ ਕਰਦੇ ਲੋ ਨਵੇਂ-ਨਵੇਂ ਆਰਟਿਸਟਾਂ ਨੂੰ ਆ ਇਵੇਂ ਬਿੱਨੂ ਜਦੋਂ ਜਦੋਂ ਇਹ ਨਵਾਂ ਸਮਝੋ ਤੇ سپورਟ ਕਰਨੀ ਸ਼ੁਰੂ ਕਰ ਦੋ ਭਾਈ ਨਵੀਂ ਨਵਾਂ ਸਮਝੋ سپورਟ ਕਰਨੀ ਸ਼ੁਰੂ ਕਰ ਥੈਂਕ ਯੂ ਸੋ ਇਹਨਾਂ ਦਾ ਬੜਾ ਬਣਾ ਜੀ ਤੇ ਮੇਰੇ ਲਈ ਸਾਰਾ ਕੁਝ ਅਨਐਕਸਪੈਕਟਿਡ ਸੀਗਾ ਮੂਵੀ ਕਰਨੀ ਐਨਸਪੈਕਟਿਡ ਅੱਜ ਮੈਂ ਇੱਥੇ ਖੜ ਕੇ ਤੁਹਾਡੇ ਨਾਲ ਤੁਹਾਡੇ ਸਾਹਮਣੇ ਗੱਲਾਂ ਕਰ ਰਿਹਾ ਇਹ ਵੀ ਇੱਕ ਮੇਰੇ ਲਈ ਬਸ ਸੁਪਨਾ ਜਿਹਾ ਹੀ ਹੈ ਤੇ ਮੈਂ ਜਾਨਦਾ ਮੈਂ ਸੁਪਨਾ ਹੀ ਦੇਖਦਾ ਰਹਾ ਧੰਨਵਾਦ ਥੈਂਕ ਯੂ ਥੈਂਕ ਯੂ